ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਕੁਰਾਲੀ ਮੰਡੀ ਵਿਖੇ। ਤਰੀਕ ਹੈਗੀ ਹੈ ਜੀ ਅੱਜ ਜੀ ਤੇ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਾਟੂ ਮਾਲ ਵਿੱਚ ਆਈਆਂ ਬਹੁਤ ਹੀ ਟੌਪ ਟੌਪ ਦੀਆਂ ਕੱਟੀਆਂ ਤੇ ਬਹੁਤ ਹੀ ਟੌਪ ਟੌਪ ਦੇ ਝੋਟੇ। ਜੇ ਕੋਈ ਲੈਣ ਦਾ ਚਾਹਵਾਨ ਹੈ, ਤੁਸੀਂ ਇੱਥੇ ਆ ਸਕਦੇ ਹੋ ਤੇ ਬਾਈਆਂ ਤੋਂ ਖਰੀਦ ਸਕਦੇ ਹੋ। ਚੈੱਕ ਕਰਾਉਣਾ ਜੀ ਤੁਹਾਨੂੰ ਕੁਆਲਿਟੀ ਕੱਲੀ ਕੱਲੀ ਕੱਟੀ ਦੀ, ਝੋਟੀ ਦੀ ਤੇ ਕੱਟੇ ਵਗੈਰਾ ਸਭ ਚੀਜ਼ਾਂ ਦਿਖਾਉਂਦੇ ਆਪਾਂ ਤੁਹਾਨੂੰ ਜੀ। ਕਈ ਵਾਰ ਦੁੱਧ ਵਾਲੀਆਂ ਮੱਝਾਂ ਵੀ ਆ ਜਾਂਦੀਆਂ ਵਿੱਚ ਕਿਹੜਾ ਕਿਲੋ ਦੋ ਲੀਟਰ ਵਾਲੀਆਂ, ਤੇ ਕੋਈ ਲੈਣ ਦਾ ਸ਼ੌਂਕੀ ਬਾਈਆਂ ਤੋਂ ਲੈ ਸਕਦਾ ਏ। ਤੇ ਬਾਈਆਂ ਨੇ ਤਾਂ ਕਹਿੰਦੇ ਦੇ ਦਾਂਗੇ ਕੋਈ ਕੱਟੀ ਚ ਝੋਟੀ ਕੋਈ ਚੱਜ ਦੀ ਹੁੰਦੀ ਹੈ। ਚੈੱਕ ਕਰੋ ਮੇਰਾ ਵੀਰ, ਆਹ ਝੋਟੀ ਦੇਖੋ ਮੇਰਾ ਵੀਰ, ਬਹੁਤ ਹੀ ਖੁੰਡੀ ਤੇ ਸਿੰਗਾਂ ਪੱਖੋਂ ਹੀ ਪੂਰੀ ਸੁਨੱਖੀ ਹੈ। ਤੇ ਆਹ ਦੇਖੋ ਜੀ, ਕਾਟੂ ਮਾਲ ਵਿੱਚ ਆਈਆਂ ਮੱਝ ਦੁੱਧ ਵੀ ਦਿੰਦੀ ਹੈ ਜੀ। ਦੁੱਧ ਹੋਊਗਾ ਬਾਈ ਕਿਲੋ ਦੋ ਲੀਟਰ ਦੇ ਥੱਲੇ?
हाँ, तीन किलो होगा।
ਹੈ ਜੀ?
तीन चार किलो।
ਤਿੰਨ ਚਾਰ ਕਿਲੋ ਜੀ। ਜੇ ਕੋਈ ਲੈਣ ਦਾ ਸ਼ੌਂਕੀ ਇਦਾਂ ਦੀ ਮੱਝ ਤਾਂ ਆ ਸਕਦਾ ਬਾਈਆਂ ਕੋਲੇ, ਬਾਈਆਂ ਨੇ ਤਾਂ ਵੇਚਣੀ ਹੈ।
साफ करके तो
ਤਿੰਨ ਲੀਟਰ ਦੁੱਧ ਵਾਲੀ ਮੱਝ ਬਾਈ ਕਹਿੰਦਾ। ਚੈੱਕ ਕਰੋ ਜੀ। ਢਾਈ ਵਜੇ ਦੁੱਧ ਇੱਧਰ ਨੂੰ ਵੀਰ, ਫੁੱਲ ਗੁੱਡ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਮਾਰਕਿੰਗ ਚੈੱਕ ਕਰੋ ਬਾਈ, ਫੁੱਲ ਪਿਓਰ ਹੈ। ਤੇ ਆਪਾਂ ਤੁਹਾਨੂੰ ਥਣਾਂ ਵਿੱਚ ਵੀ ਗੈਪ ਦਿਖਾਉਂਦੇ ਆ ਝੋਟੀ ਦੇ, ਥਣਾਂ ਪੱਖੋਂ ਵੀ ਗੁੱਡ ਕੁਆਲਿਟੀ ਦੀ ਝੋਟੀ ਹੈ। ਐਦਾਂ ਜਾਨਵਰ ਲੈਣ ਲਈ ਤੁਸੀਂ ਵੀ ਆਓ ਜੀ ਕੁਰਾਲੀ ਮੰਡੀ। ਤੇ ਇੱਧਰ ਨਾਲ ਹੀ ਖੜਾ ਬਾਈ ਦੇਖੋ ਜੀ ਬਲੈਕ ਜੈਡ ਮੋਹਰਾ ਨਸਲ ਦਾ ਕੱਟਾ, ਇਹਦੇ ਵੀ ਛਿਆਈ ਲੱਗੀ ਵੀ ਇੱਥੇ ਜਾਣਾ ਨਾ ਕਾਟੂ ਮਾਲ ਚ। ਜੇ ਕੋਈ ਲੈਣ ਦਾ ਸ਼ੌਂਕੀ ਹੈ ਵੀਰ ਤਾਂ ਲੈ ਸਕਦਾ ਆ ਕੇ ਬਾਈਆਂ ਕੋਲੋਂ।
यार
ਹੈ ਬਾਈ ਜੀ, ਬਾਈ ਜਿੱਦਾਂ ਇਹ ਝੋਟੀ ਖੜੀ ਹੈ ਦੇਖੋ
इस बंदे की है जी।
ਹੈ ਬਾਈ ਜੀ, ਸਾਤੋਂ ਕੋਈ ਲੈਣਾ ਚਾਹਵੇ ਦੇ ਸਕਦੇ ਹੋ?
पहले सौ का नोट दे, फिर बताऊंगा सारी।
ਝੋਟੀ ਵੀ ਬਾਈ ਦੇ ਸਕਦੇ ਜੇ ਲੈਣੇ ਦਾ ਕੋਈ ਸ਼ੌਂਕੀ ਹੈ, ਚਾਹਵਾਨ ਹੈ। ਆ ਬਹੁਤ ਹੀ ਟੌਪ ਕੁਆਲਿਟੀ ਦੀ ਕੱਟੀ, ਇਹ ਵੀ ਬਹੁਤ ਟੌਪ ਕਲਾਸ ਦੀ ਹੈ, ਮੋਹਰਾ ਨਸਲ ਦੀ। ਚੈੱਕ ਕਰੋ ਮੇਰਾ ਵੀਰ, ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਜੀ ਕੁਰਾਲੀ ਮੰਡੀ, ਬਹੁਤ ਪਿਓਰ ਨਸਲ ਦੀ ਹੈ। ਚੈੱਕ ਕਰੋ ਮੇਰਾ ਵੀਰ, ਕੁਆਲਿਟੀ ਚੈੱਕ ਕਰੋ ਕੱਟੀ ਦੀ। ਬਾਈ ਚੰਗੀ ਝੋਟੀ ਬਣਨੀ ਇਹ। ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆ ਸਕਦੇ ਹੋ ਜੀ। ਲੀਟਰ ਦੁੱਧ ਵਾਲੀ ਮੱਝ ਵੀ ਤੁਹਾਨੂੰ ਇੱਥੇ ਮਿਲ ਸਕਦੀ ਹੈ। ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦੀ ਖੜੀ ਹੈ, ਪਿਓਰ ਵਧੀਆ। ਜੇ ਕੋਈ ਲੈਣ ਦਾ ਸ਼ੌਂਕੀ ਤਾਂ ਲੈ ਸਕਦਾ ਵੀਰ ਇੱਥੇ ਆ ਕੇ। ਇਸ ਤਰ੍ਹਾਂ ਬਾਈ ਜੇ ਕੋਈ ਲੈਣ ਦਾ ਸ਼ੌਂਕੀ ਲੈ ਸਕਦਾ ਤੁਹਾਡੇ ਕੋਲੋਂ ਆ ਕੇ ਜੀ? ਹੈ ਜੀ,
ले सकता है, ले सकता है।
ਹੈ ਜੀ। ਬਾਈ ਕਹਿੰਦਾ ਲੈ ਸਕਤਾ ਹੈ ਹਮਸੇ। ਇਹ ਦੇਖੋ ਜੀ, ਬਹੁਤ ਟੌਪ ਟੌਪ ਦੇ ਝੋਟੀਆਂ ਮੱਝਾਂ, ਇਹ ਵੀ ਕਾਟੂ ਮਾਲ 'ਚ ਜਾ ਰਹੀਆਂ। ਚੈੱਕ ਕਰੋ ਮੇਰਾ ਵੀਰ। ਤੇ ਇੱਧਰ ਇਹ ਖੜੀ ਹੈ ਮੋਹਰਾ। ਆਹ ਦੇਖੋ ਮੇਰਾ ਵੀਰ, ਰਾਵੀ ਨਸਲ ਦੀ ਪਿਓਰ ਵਧੀਆ ਮੱਝ। ਜਿਹੜਾ ਕੋਈ ਇੱਕ ਅੱਧਾ ਕੱਟੀ ਲੈਣਾ ਚਾਹੁੰਦਾ ਤਾਂ ਬਾਈ ਦੁੱਧ ਵੀ ਥੱਲੇ ਹੋਊਗਾ ਇਹਦੇ ਪੰਜ ਚਾਰ ਲੀਟਰ। ਚੈੱਕ ਕਰੋ ਮੇਰਾ ਵੀਰ, ਲੋਟੀ ਦੁੱਧ ਹੋਊਗਾ ਵੀਰ, ਚੋ ਵੀ ਰਿਹਾ ਨੀਚੇ, ਚੋਇਆ ਵੀਰਾਂ ਨੇ ਸ਼ਾਇਦ ਦੁੱਧ ਇਹਦਾ। ਤੇ ਵਧੀਆ ਕਿਸਮ ਦੀ ਦੁੱਧ ਚੋਇਆ ਹੋਇਆ ਵੀਰ ਇਹਦਾ, ਤੇ ਪੰਜ ਸੱਤ ਲੀਟਰ ਦੁੱਧ ਹੋਊਗਾ ਥੱਲੇ ਵੀਰ ਇਹਦੇ। ਜੇ ਕੋਈ ਐਦਾਂ ਦੇ ਜਾਨਵਰ ਲੈਣਾ ਤਾਂ ਚਾਹੁੰਦਾ ਤਾਂ ਜ਼ਰੂਰ ਆਵੇ ਕੁਰਾਲੀ ਮੰਡੀ। ਵਧੀਆ ਕੁਆਲਿਟੀ ਦੀ ਮੱਝ ਹੈ ਵੀਰ। ਪਤਾ ਨਹੀਂ ਹੁਣ ਕੀ ਮਜਬੂਰੀ ਮੇਰੇ ਵੇਚਤੀ। ਚੈੱਕ ਕਰੋ ਜੀ ਕੁਆਲਿਟੀ। ਕੋਈ ਝੋਟੀ ਬਈ, ਟੈਗ ਵਗੈਰਾ ਲੱਗਿਆ ਹੋਇਆ, ਨੰਬਰ ਵਗੈਰਾ ਲੱਗਿਆ, ਫਾਰਮ ਵਾਲੀ ਝੋ ਝੋਟੀ ਹੈ। ਤੇ ਸਿੰਗਾਂ ਪੱਖੋਂ ਵੀ ਬਹੁਤ ਜ਼ਿਆਦਾ ਸੁਨੱਖੀ ਹੈ ਵੀਰੇ। ਤੇ ਲਿਓਟੀ ਵਿੱਚ ਦੁੱਧ ਹੋਊਗਾ, ਥਣਾਂ ਤੋਂ ਪਤਾ ਲੱਗਦਾ ਹੈ। ਚੰਗੀ ਝੋਟੀ ਹੈ ਬਾਈ, ਚੰਗੇ ਰਵੇ ਦੀ। ਪਤਾ ਨਹੀਂ ਕੀ ਮਜਬੂਰੀ ਹੋਊਗੀ ਬਾਈ ਦੀ। ਤੇ ਐਦਾਂ ਦੇ ਜਾਨਵਰ ਲੈਣ ਲਈ ਜੇ ਕੋਈ ਲੈਣਾ ਚਾਹੁੰਦਾ ਤਾਂ ਜ਼ਰੂਰ ਆਵੇ ਕੁਰਾਲੀ ਮੰਡੀ। ਬਹੁਤ ਚੰਗਾ ਜਾਨਵਰ ਹੈ ਵੀਰ, ਟੌਪ ਕਲਾਸ ਦੀ ਝੋਟੀ, ਇੱਕ ਟੌਪ ਦਾ ਨਗੀਨਾ, ਫੁੱਲ ਪਿਓਰ ਮੋਹਰਾ ਨਸਲ ਦੀ। ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਆਓ ਜੀ। ਤੇ ਆਪਣਾ ਮੇਨ ਮਕਸਦ ਇਹ ਹੈ ਵੀਰ ਵੀ ਜੋ ਚੰਗੀਆਂ ਜਾਨਵਰ ਨੇ ਉਹ ਕਾਟੂ ਮਾਲ ਤੋਂ ਬਚਣ ਸਕਣ। ਤੇ ਜੇ ਕੋਈ ਵੀਰ ਰੱਖਣ ਦਾ ਸ਼ੌਂਕੀ ਹੁੰਦਾ ਹੈ ਤਾਂ ਬਾਈ ਲੈ ਕੇ ਜਾ ਸਕਦਾ ਇੱਥੋਂ। ਤੇ ਮੇਨ ਮਕਸਦ ਆਪਣਾ ਆਹੀ ਹੈ ਵੀਡੀਓ ਪਾਉਣ ਦਾ, ਕਿਉਂਕਿ ਜੋ ਹਾਲਾਤ ਚੱਲ ਰਹੇ ਆ ਬਾਈ, ਅੱਗੇ ਅੱਗੇ ਮੱਝਾਂ ਝੋਟੀਆਂ ਕੋਈ ਪਾਲ ਕੇ ਰਾਜੀ ਨਹੀਂ, ਤੇ ਮੱਝਾਂ ਦੀ ਕਤਾਰ ਘਟਦੀ ਜਾ ਰਹੀ ਹੈ ਦਿਨ ਪਰ ਦਿਨ, ਕਿਉਂਕਿ ਹਰ ਇੱਕ ਬੰਦਾ ਇਹ ਚਾਹੁੰਦਾ ਵੀ ਮੱਝ ਹੋਵੇ ਤੇ ਝੋਟੀ ਕੱਟੀ ਕੋਈ ਪਾਲਣਾ ਚਾਹੁੰਦਾ ਨਹੀਂ ਮੇਰਾ ਵੀਰ। ਸੋ ਅੱਗੇ ਅੱਗੇ ਇਹਨਾਂ ਦੀ ਕਤਾਰ ਘਟਦੀ ਜਾ ਰਹੀ ਹੈ ਮੇਰਾ ਵੀਰ। ਸਾਂਭੋ ਟਾਈਮ ਨੂੰ ਤੇ ਆਪਾਂ ਨਸਲਾਂ ਬਚਾਈਏ ਵੀਰ, ਚੰਗੀਆਂ ਝੋਟੀਆਂ, ਚੰਗੇ ਰਵੇ, ਆਪਾਂ ਇਹਨਾਂ ਨੂੰ ਮੌਕਾ ਦਈਏ ਕਿ ਅੱਗੇ ਨੂੰ ਚੰਗੀਆਂ ਬਰੀਡ ਤਿਆਰ ਹੋਵੇ ਤੇ ਡੈਰੀ ਫਾਰਮਿੰਗ ਦਾ ਆਪਾਂ ਕੰਮ ਕਰ ਸਕੀਏ। ਬਾਈ ਇਹ ਵੀ ਕੱਟੀਆਂ ਚੰਗੀਆਂ, ਵੈਸੇ ਥੋੜੀ ਸੇਵਾ ਪੱਖੋਂ ਉਹ ਨੇ। ਤੇ ਐਦਾਂ ਦੇ ਜਾਨਵਰ ਤੁਸੀਂ ਲੈ ਸਕਦੇ ਹੋ ਵੀਰੇ ਇੱਥੋਂ ਆ ਕੇ, ਤੇ ਇਹਨਾਂ ਦੀ ਸੇਵਾ ਕੀਤੀ ਹੋਈ ਦੋ ਚਾਰ ਮਹੀਨੇ ਚੰਗੀਆਂ ਬਣ ਜਾਣਗੀਆਂ ਇਹ ਵੀ ਟੌਪ ਦੀਆਂ।
ਤੇ ਵਧੀਆ ਕੁਆਲਿਟੀ ਦੀਆਂ ਨੇ। ਜੇ ਕੋਈ ਲੈਣ ਦਾ ਸ਼ੌਂਕੀ ਤਾਂ ਜ਼ਰੂਰ ਆਵੇ ਮੇਰਾ ਵੀਰ। ਇਹ ਕੋਈ ਦੁੱਧ ਪੀ ਕੇ ਹੁਣ ਦਸ ਬਾਰਾਂ ਸੂਏ ਕੱਢ ਗਿਆ ਇਹ ਕਾਟੂ ਮਾਲ 'ਚ। ਚਲੋ ਬਾਬਾ ਭਲਾ ਕਰੇ ਸਭ ਦਾ। ਕਿਸੇ ਟਾਈਮ ਇਹ ਵੀ ਚੰਗੀ ਹੋਣੀ ਹੈ, ਜਿਸ ਟਾਈਮ ਜਵਾਨ ਹੋਣੀ ਪੂਰੀ। ਵੀ ਗਲੇਟ ਬਹੁਤ ਚੰਗੀ ਹੈ, ਪਿੱਠ ਪੁੜੇ ਤੋਂ ਬਹੁਤ ਚੰਗੀ ਝੋਟੀ। ਇੱਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਜੀ ਕੁਰਾਲੀ ਮੰਡੀ। ਚੈੱਕ ਕਰੋ ਮੇਰਾ ਵੀਰ, ਫਿਰ ਮੱਝ ਦੀ ਕੁਆਲਿਟੀ ਚੈੱਕ ਕਰੋ ਤੇ ਸਰੀਰ ਪੱਖੋਂ ਦੇਖੋ ਬਾਈ, ਬਾਈ ਨੇ ਕੋਈ ਕਸਰ ਨਹੀਂ ਛੱਡੀ ਸੇਵਾ ਪੱਖੋਂ। ਤੇ ਬਾਕੀ ਪਤਾ ਨਹੀਂ ਬਾਈ ਹੁਣ ਇਹ ਤਾਂ ਰਹੀ ਰੂਹੀ ਨਹੀਂ ਹੈ ਕਿਧਰੇ ਕੰਢੇ ਤੇ ਬਾਈ ਵੇਚ ਗਿਆ। ਤੇ ਬਾਈ ਨੇ ਚੰਮ ਵੀ ਪਾਇਆ ਸੀ ਗਲ 'ਚ, ਜਾਂ ਤਾਂ ਉਹਨੂੰ ਉਮੀਦ ਹੋਊਗੀ ਵੀ ਹਾਂ ਇਹ ਗੱਭਣ ਹੈ ਤੇ ਨਿਕਲੀ ਨਹੀਂ। ਪਰ ਬਾਈ ਮੱਝ ਬਹੁਤ ਚੰਗੀ ਸੀਗੀ। ਤੇ ਇੱਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਜ਼ਰੂਰ ਜੀ ਮੰਡੀ। ਸੇਵਾ ਪੱਖੋਂ ਬਾਈ ਕੋਈ ਕਸਰ ਨਹੀਂ ਛੱਡੀ ਬਾਈ ਨੇ, ਬਹੁਤ ਚੰਗੀ ਹੈ ਬਾਈ ਨਸਲ ਦੀ। ਮੇਰਾ ਵੀਰ ਇੱਕ ਮੀਣੀ ਮੱਝ ਇਹ ਵੀ ਦੇਗਾ ਕੋਈ ਕਾਟੂ ਮਾਲ 'ਚ, ਜਾਂ ਤਾਂ ਇਹ ਰਹੀ ਨਹੀਂ ਬਾਈ ਕਿਤੇ ਕੰਢੇ। ਚਲੋ ਜੇ ਕੋਈ ਰਹਿਣ ਦਾ ਸ਼ੌਂਕੀ ਇੱਦਾਂ ਦੀਆਂ ਮੱਝਾਂ ਤਾਂ ਬਾਈ ਕੁਰਾਲੀ ਮੰਡੀ ਜ਼ਰੂਰ ਆਵੇ। ਨੱਥ ਪਾਈ ਵੀ ਆ ਬਾਈਆਂ ਨੇ ਇਹਦੇ, ਤੇ ਚੰਗੀ ਮੱਝ ਆ ਇਹ ਵੀ ਮੋਹਰਾ ਨਸਲ 'ਚ। ਜੇ ਕੋਈ ਲੈਣ ਦਾ ਸ਼ੌਂਕੀ ਜ਼ਰੂਰ ਆਵੇ। ਕੁਆਲਿਟੀ ਦੀ ਦੇਖੋ, ਚੈੱਕ ਕਰੋ ਜੀ, ਮੋਹਰਾ ਮੱਝ ਝੋਟੀ ਬਹੁਤ ਚੰਗੀ ਨਸਲ ਦੀ। ਐਦਾਂ ਦਾ ਜਾਨਵਰ ਕੋਈ ਲੈਣਾ ਚਾਹੁੰਦਾ ਬਾਈ ਆ ਸਕਦਾ, ਬਾਈਆਂ ਤੋਂ ਲੈ ਸਕਦਾ। ਇੱਥੇ ਖਰੀਦਣ ਦਾ ਕੋਈ ਸ਼ੌਂਕੀ ਹੈ ਮੱਝਾਂ ਰੱਖਣ ਦਾ। ਚੈੱਕ ਕਰੋ ਮੇਰਾ ਵੀਰ ਬਾਈ ਝੋਟੀ ਜੇ ਘੱਟੋ ਘੱਟ ਜੇ ਕਿਤੇ ਕਿਨਾਰੇ ਲੱਗ ਜੇ ਇਹ ਵਧੀਆ ਲੱਖ ਡੇਢ ਲੱਖ ਤੋਂ ਉੱਤੇ ਹੀ ਹੈ, ਚੰਗੀ ਬਰੀਡ ਤੇ ਸਿੰਗਾਂ ਪੱਖੋਂ ਵੀ ਬਹੁਤ ਸੁਨੱਖੀ ਹੈ ਬਾਈ, ਪਿੱਠ ਪੁੜੇ ਪੱਖੋਂ ਵੀ ਬਹੁਤ ਚੰਗੀ ਹੈ। ਚੈੱਕ ਕਰੋ ਮੇਰਾ ਵੀਰ, ਬਹੁਤ ਚੰਗੀ ਝੋਟੀ ਤੇ ਰਵਾ ਵੀ ਪੂਰਾ ਚੰਗਾ ਬਾਈਆਂ ਕੋਲੇ ਪਾਲਿਆ ਹੋਇਆ, ਪਿਓਰ ਮੋਹਰਾ ਨਸਲ ਦੀ। ਇਹ ਵੀ ਕਾਟੂ ਮਾਲ ਚਲੇਗਾ ਵੀਰ ਕੋਈ ਮੇਰਾ ਵੀਰ ਜੇ ਲੈਣਾ ਚਾਹੁੰਦਾ ਕੋਈ ਲੈ ਸਕਦਾ ਬਾਈ ਕੁਰਾਲੀ ਆ ਕੇ ਬਾਈਆਂ ਕੋਲੋਂ। ਟੌਪ ਦਾ ਨਗੀਨਾ ਝੋਟੀ ਇਹ ਵੀ ਚੰਗੀ ਹੈ ਬਾਈ। ਚੈੱਕ ਕਰੋ ਮੇਰਾ ਵੀਰ, ਪਿੱਠ ਪੁੜੇ ਤੋਂ ਵੀ ਬਹੁਤ ਚੰਗੀ ਹੈ, ਰੂਹ ਖੁਸ਼ ਹੁੰਦੀ ਬਾਈ ਦੇਖ ਕੇ। ਪਰ ਹੁਣ ਐਦਾਂ ਹੁੰਦਾ ਵੀ ਮੰਡੀ 'ਚ ਕਾਟੂ ਮਾਲ 'ਚ ਆ ਗਿਆ ਵੀਰੇ ਇਹ। ਪਰ ਅੱਜ ਤੱਕ ਜੇ ਕੋਈ ਆਉਣਾ ਚਾਹੁੰਦਾ ਤਾਂ ਲੈ ਸਕਦਾ ਵੀਰ ਕੁਰਾਲੀ ਮੰਡੀ ਆ ਕੇ। ਚੈੱਕ ਕਰੋ ਮੇਰਾ ਵੀਰ ਕੁਆਲਿਟੀ ਵਧੀਆ ਕੁਆਲਿਟੀ ਦੀਆਂ ਨੇ, ਬੜੀ ਟੌਪ ਕੁਆਲਿਟੀ ਦੀ ਇਹ ਲੱਗੀ ਨਹੀਂ ਕਿਸੇ ਕਿਨਾਰੇ, ਪਰ ਇਹ ਚੰਗਾ ਜਾਨਵਰ ਸੀਗਾ ਜੀ।
ਪਿੱਠ ਪੁੜੇ ਤੋਂ ਵੀ ਬਹੁਤ ਚੰਗੀ ਹੈ ਵੀਰ। ਠੀਕ ਹੈ, ਪਰ ਕੋਈ ਕਾਟੂ ਮਾਲ ਚੈੱਕ ਕਰੋ ਮੇਰੇ ਵੀਰ ਕੁਆਲਿਟੀ। ਵੀਰ, ਇਹ ਵੀ ਬਹੁਤ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ, ਇਹ ਵੀ ਆਈ ਕਾਟੂ ਮਾਲ 'ਚ। ਇਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆ ਸਕਦੇ ਹੋ ਮੰਡੀ ਜੀ, ਬਾਈ ਦੇ ਦੇਣਗੇ। ਬਹੁਤ ਚੰਗੀ ਨਸਲ ਦੀ, ਬਹੁਤ ਰੂਹ ਨਾਲ ਪਾਲੀ ਹੋਈ ਹੈ ਵੈਸੇ, ਜਾਂ ਤਾਂ ਬਈ ਇਹ ਕਿਸੇ ਕੰਢੇ ਕਿਨਾਰੇ ਲੱਗੀ ਨਹੀਂ, ਪਰ ਸਰੀਰ ਪੱਖੋਂ ਬਹੁਤ ਚੰਗੀ ਹੈ ਬਾਈ। ਬਾਕੀ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ, ਮੋਹਰਾ ਨਸਲ ਦੀ ਪਿਓਰ ਹੈ, ਪੂਰੀਆਂ ਕੁਆਲਿਟੀ ਇਹਦੇ ਵਿੱਚ, ਚੰਗੀ ਝੋਟੀ, ਪਿੱਠ ਪੁੜੇ ਤੋਂ ਵੀ ਬਹੁਤ ਚੰਗੀ ਹੈ ਬਾਈ। ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈਆਂ ਨਾਲ ਸੰਪਰਕ ਕਰੇ ਜਰੂਰ ਜੀ। ਚੈੱਕ ਕਰੋ ਜੀ, ਬਹੁਤ ਚੰਗੀ ਝੋਟੀ ਮੋਹਰਾ। ਤੇ ਹੁਣ ਬੁੜੀ ਹੋ ਗਈ ਇਹ, ਕਾਟੂ ਮਾਲ ਚ ਕੱਢਤੀ ਕਿਸੇ ਨੇ ਹੁਣ ਟੀਕੇ ਅੱਠ ਦਸ ਸੂਏ। ਤੇ ਟਾਈਮ ਤੇ ਹਰ ਇੱਕ ਬੰਦਾ ਉਹ ਚੀਜ਼ ਚਾਹੁੰਦਾ ਅੱਜ ਕੱਲ੍ਹ ਵੀ ਸਾਨੂੰ ਦੰਦੀ ਰਹੇ। ਜਦੋਂ ਦੇਣ ਤੋਂ ਹਟ ਗਈ ਤੇ ਬੰਦਾ ਉਦੋਂ ਫਿਰ ਲੱਤਾਂ ਮਾਰਦਾ ਉਹ ਚੀਜ਼ ਦੇ ਵੀ ਚਲੋ ਹੁਣ ਇਹਦਾ ਕੋਈ ਫਾਇਦਾ ਨਹੀਂ ਸਾਨੂੰ। ਤੇ ਕਿਸੇ ਟਾਈਮ ਤਾਂ ਇਹ ਵੀ ਪੂਰੀ ਚੰਗੀ ਹੋਣੀ ਹੈ। ਤੇ ਜਦੋਂ ਜਵਾਨ ਸੀ ਤੇ ਦੁੱਧ ਦਿੰਦੀ ਸੀ, ਉਦੋਂ ਤੇ ਬੰਦਾ ਪਿੱਛੇ ਪਿੱਛੇ ਫਿਰਦਾ, ਜਦੋਂ ਜਦੋਂ ਟਾਈਮ ਨਿਕਲ ਜਾਂਦਾ ਫਿਰ ਉਦੋਂ ਕਹਿੰਦਾ ਵੀ ਇਹ ਤਾਂ ਹੁਣ ਕੋਈ ਫਾਇਦਾ ਨਹੀਂ, ਕੱਢ ਦਿਓ ਇਹਨੂੰ ਕਾਟੂ ਮਾਲ 'ਚ। ਚੈੱਕ ਕਰੋ ਮੇਰਾ ਵੀਰ, ਹੋਰ ਮੋਹਰਾ ਨਸਲ ਦਾ ਝੋਟਾ ਚੈੱਕ ਕਰੋ ਬਾਈ, ਕੁਆਲਿਟੀ ਚੰਗੀ ਹੈ ਵੀ। ਜੇ ਕੋਈ ਲੈਣਾ ਚਾਹੁੰਦਾ ਬਾਈਆਂ ਨਾਲ ਸੰਪਰਕ ਜ਼ਰੂਰ ਕਰੇ ਇੱਥੇ ਕੁਰਾਲੀ ਮੰਡੀ ਵਿਖੇ। ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆ ਸਕਦੇ ਹੋ ਵੀਰੇ ਕੁਰਾਲੀ ਮੰਡੀ। ਚੈੱਕ ਕਰੋ ਮੇਰਾ ਵੀਰ, ਤੇ ਨੱਥ ਵਗੈਰਾ ਪਾਈ ਹੋਈ ਹੈ ਇਹਦੇ, ਉਹਦਾ ਵੀ ਸਿੰਗਾ ਪੱਖੋਂ ਵੀ ਚੰਗਾ ਹੈ ਬਾਈ, ਤੇ ਚੰਗਾ ਸੀਮਨ। ਤੇ ਇੱਧਰ ਦੂਜੀ ਸਾਈਡ ਦਿਖਾਉਂਦੇ ਆ ਤੁਹਾਨੂੰ ਬਾਈ। ਆਪਾਂ ਤੁਹਾਨੂੰ ਪਹਿਲਾਂ ਮੱਝ ਦਿਖਾਈ ਸੀਗੀ ਕਿ ਬਾਈ ਦੁੱਧ ਹੈਗਾ ਨਾ ਥੱਲੇ ਮਾੜਾ ਮੋਟਾ, ਪੰਜ ਚਾਰ ਲੀਟਰ ਵਾਲੀਆਂ ਹੈਗੀਆਂ ਇਹ। ਜੇ ਕੋਈ ਲੈਣ ਦਾ ਸ਼ੌਂਕੀ ਤਾਂ ਜ਼ਰੂਰ ਬਾਈਆਂ ਨਾਲ ਸੰਪਰਕ ਕਰੇ। ਪਿੱਛੋਂ ਚੈੱਕ ਕਰੋ ਬਾਈ, ਲਿਓਟੀ ਪੱਖੋਂ ਵੀ ਦੇਖੋ ਤੁਸੀਂ, ਦੁੱਧ ਘੱਟੋ ਘੱਟ ਹੈ ਪੰਜ ਚਾਰ ਲੀਟਰ ਥੱਲੇ, ਪੰਜ ਛੇ ਲੀਟਰ। ਦੇਖ ਲਓ ਮੇਰਾ ਵੀਰ, ਦੁੱਧ ਵਾਲੀ ਮੱਝ ਹੈ ਤੇ ਪੰਜ ਚਾਰ ਲੀਟਰ ਹੈਗਾ ਥੱਲੇ ਇਹਦੇ। ਇਹਦੇ ਝੋਟੇ ਲੈਣ ਲਈ ਤੁਸੀਂ ਵੀ ਆਓ ਕੁਰਾਲੀ ਮੰਡੀ। ਚੈੱਕ ਕਰੋ ਮੇਰਾ ਵੀਰ, ਵਧੀਆ ਕੁਆਲਿਟੀ ਦਾ ਹੈ, ਪਿੱਠ ਪੁੜੇ ਤੋਂ ਵੀ ਚੰਗਾ ਹੈ, ਨੱਥ ਵਗੈਰਾ ਪਾਈ ਹੋਈ ਹੈ ਬਾਈ। ਜ਼ਰੂਰ ਆਓ ਜੀ ਇੱਥੇ ਲੈਣ ਦਾ ਸ਼ੌਂਕੀ ਕੋਈ। ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ, ਚੰਗੀ ਨਸਲ ਦੀ ਮੋਹਰਾ ਨਸਲ ਦੀ ਝੋਟੀ ਬਾਈ। ਦੁੱਧ ਵੀ ਥੱਲੇ ਹੈਗਾ ਇਹਦੇ ਯਾਰ।
झोटी ताजी सुई हुई है, रुपये पचासी हजार।
ਹਾਂਜੀ, ਅੱਛਾ ਲੈ ਸਕਦਾ ਬਾਈ ਤੁਹਾਤੇ ਆ ਕੇ।
कोई ले सकता भाई, मैं कट भी कर देंदा।
ਅੱਛਾ ਠੀਕ ਹੈ ਬਾਈ, ਮਤਲਬ ਮੇਨ ਮਤਲਬ ਚੰਗੀ ਝੋਟੀ ਕੋਈ ਜਾਨਵਰ ਲੈ ਸਕਦਾ ਤੁਹਾਡੇ।
ठीक है भाई, चंगे लोग ले सकता भाई।
ਬਾਈ ਕਹਿੰਦਾ ਵੀ ਸਾਡੇ ਕੋਲੋਂ ਲੈ ਵੀ ਸਕਦਾ ਜੇ ਕੋਈ ਲੈਣ ਦਾ ਸ਼ੌਂਕੀ ਹੈ। ਤੇ ਬਾਈ ਨੀਚੇ ਦੇਖੋ ਲਿਓਟੀ ਵੀ ਬਾਈ ਇਹਨੇ ਕੱਢੀ ਵੀ ਝੋਟੀ ਤੇ ਚੰਗੀ ਹੈ ਜਾਨਵਰ, ਚੰਗਾ ਜਾਨਵਰ ਹੈ।
ਪਤਾ ਨਹੀਂ ਵੀਰ ਕੀ ਮਜਬੂਰੀ ਰਹੀ ਹੋਊਗੀ। ਚੰਗੀ ਝੋਟੀ ਹੈ ਤੇ ਦੁੱਧ ਹੋਊਗਾ ਥੱਲੇ ਇਹਦੇ। ਇਹ ਵੀ ਮੇਰਾ ਵੀਰ ਦੇਖੋ ਕਾਟੂ ਮਾਲ 'ਚ। ਅੰਕਲ ਦੁੱਧ ਚੋਰਿਆ ਦੇਖੋ ਇੱਧਰ ਵੀ, ਮਤਲਬ ਦੋ ਚਾਰ ਲੀਟਰ ਤਾਂ ਦੁੱਧ ਹੁੰਦਾ ਹੀ ਹੈ ਥੱਲੇ ਇਹਨਾਂ ਦੇ ਤਕਰੀਬਨ। ਜੇ ਬੰਦਾ ਥੋੜੀ ਮਿਹਨਤ ਕਰੇ ਤੇ ਐਦਾਂ ਨਹੀਂ ਹੈ ਵੀ ਨਿਕਲ ਨਹੀਂ ਸਕਦਾ, ਤੇ ਨਿਕਲਣ ਲੱਗ ਜਾਣਗੇ ਕਿਤੇ ਨਾ ਕਿਤੇ ਕਿਨਾਰੇ ਇਹ। ਤੇ ਆਹ ਝੋਟੀ ਬਈ ਦੇਖ ਕੇ ਬਹੁਤ ਰੂਹ ਖੁਸ਼ ਹੁੰਦੀ ਹੈ। ਚੈੱਕ ਕਰੋ ਮੇਰਾ ਵੀਰ, ਇਹ ਵੀ ਮੱਝ ਕੋਈ ਦੇ ਗਿਆ। ਤੇ ਇਹ ਖੜੀ ਹੈ ਝੋਟੀ ਇੱਕ ਇੱਧਰ, ਠੀਕ ਹੈ, ਮਤਲਬ ਥੋੜੀ ਸੇਵਾ ਪੱਖੋਂ ਹੋਈ ਵੀ ਹੈ ਤੇ ਬਣ ਜੇਗੀ ਬਾਈ ਝੋਟੀ ਇਹ ਚੰਗੀ। ਆਹ ਝੋਟੀ ਬਹੁਤ ਚੰਗੀ ਨਿਕਲੀ ਬਾਈ, ਬਹੁਤ ਚੰਗੀ ਝੋਟੀ ਹੈ ਬਾਈ। ਛੋਟੀਆਂ ਕੱਟੀਆਂ ਲੈਣ ਦਾ ਕੋਈ ਸ਼ੌਕੀਨ ਹੈ ਤਾਂ ਜ਼ਰੂਰ ਆਵੇ। ਇੱਕ ਤਾਂ ਭਲੇ ਦਾ ਭਲਾ ਹੋਇਆ, ਦੂਜਾ ਜਾਨ ਬਚ ਜਾਂਦੀ ਜਾਨਵਰ ਦੀ ਤੇ ਚੰਗਾ ਜਾਨਵਰ ਮਿਲ ਜਾਂਦਾ ਬਾਈ ਤੁਹਾਨੂੰ। ਚੈੱਕ ਕਰੋ ਮੇਰਾ ਵੀਰ, ਕੱਟੇ ਵੀ ਆ, ਕੱਟੀਆਂ ਵੀ ਨੇ ਵਿੱਚ ਇਹਨਾਂ ਦੇ, ਵਧੀਆ ਕੁਆਲਿਟੀ ਦੀਆਂ ਨੇ। ਚੈੱਕ ਕਰੋ ਮੇਰਾ ਵੀਰ, ਕਤਾਰ ਬਹੁਤ ਜ਼ਿਆਦਾ ਹੁੰਦੀ ਬਈ ਇਹਨਾਂ ਦੀ ਤੇ ਛਾਈ ਲੱਗ ਗਈ ਇਹਨਾਂ ਦੇ, ਤੇ ਜਾਣੀਆਂ ਸਾਰੀਆਂ ਕਾਟੂ ਮਾਲ ਨੂੰ ਹੀ ਨੇ ਇਹ। ਤੇ ਮੱਝਾਂ ਦੇਖੋ ਦਾਦਾ ਸੂਏ ਪੀ ਕੇ ਹੁਣ ਕੱਢਤੇ ਕਾਟੂ ਮਾਲ 'ਚ ਵੀ ਇਨਸਾਨ ਹਰ ਚੀਜ਼ 'ਚ ਫਾਇਦਾ ਲੋੜਦਾ ਬਈ। ਚੈੱਕ ਕਰੋ ਮੇਰਾ ਵੀਰ,
तेरा मैं तो भाई जब ही फाड़ूंगा बंडल को जब अनवर आ जाएगा।
ਬਹੁਤ ਹੀ ਚੰਗੀ ਝੋਟੀ ਬਾਈ ਨੀਲੀ ਰਾਵੀ ਦੀ। ਇਹ ਵੀ ਕਾਟੂ ਮਾਲ 'ਚ ਗਈ ਵੀ ਹੈ ਮੇਰਾ। ਜੇ ਕੋਈ ਲੈਣ ਦਾ ਸ਼ੌਂਕੀ ਤਾਂ ਜ਼ਰੂਰ ਆਵੇ। ਆਹ ਦੇਖੋ ਬਾਈ, ਗੱਡੀਆਂ ਲੋਡ ਹੋ ਹੋ ਜਾਣੀਆਂ ਵੀਰੇ ਇਹ। ਜੇ ਕੋਈ ਲੈਣਾ ਚਾਹੁੰਦਾ ਤਾਂ ਲਵੇ ਜ਼ਰੂਰ ਇੱਥੇ ਕੱਟੀ ਝੋਟੀ।
जो फ्री वैसे तो लौंडे
ਨੇ ਬਾਈ ਮੁੱਲ ਇਹਨਾਂ ਦਾ। ਮੋਹਰਾ ਨਸਲ ਦਾ ਪਿਓਰ ਕੱਟਾ, ਇਹ ਵੀ ਦੇਖੋ ਕਾਟੂ ਮਾਲ 'ਚ। ਚੈੱਕ ਕਰੋ ਮੇਰਾ ਵੀਰ, ਕੁਆਲਿਟੀ ਚੈੱਕ ਕਰੋ ਇਹਦੀ, ਚੰਗੀ ਨਸਲ ਦਾ ਇਹ ਤੇ ਚੰਗਾ ਜਾਨਵਰ ਹੈ। ਇੱਦਾਂ ਦੇ ਜਾਨਵਰ ਤੁਸੀਂ ਵੀ ਲੈ ਸਕਦੇ ਹੋ। ਇੱਕ ਇੱਧਰ ਖੜਾ ਝੋਟਾ ਇਹ, ਇਹ ਵੀ ਬਹੁਤ ਸੁਨੱਖਾ ਹੈ, ਬਹੁਤ ਚੰਗੇ ਜਾਨਵਰ ਨੇ ਇਹ, ਤਿੰਨੇ ਕੱਟੇ ਨੇ ਇਹ। ਦੇਖੋ ਬਈ ਕਿੰਨੀ ਕਤਾਰ 'ਚ ਮੱਝਾਂ ਆਈਆਂ ਨੇ, ਸਭ ਕਾਟੂ ਮਾਲ ਲਈ ਹੈ।
ਆ ਇੱਕ ਦੇ ਕੇ ਵੀ ਦਸ ਰੁਪਏ ਵੀਰੇ ਕਾਟੂ ਮਾਲ ਚ। ਲੋ ਬਾਈ, ਲੱਗਦੀ ਬੋਲੀ ਜਾਨਵਰਾਂ ਦੀ ਤੇ ਚੰਗੀਆਂ ਝੋਟੀਆਂ ਜਾਂ ਮੱਝਾਂ ਤੁਸੀਂ ਲੈ ਸਕਦੇ ਹੋ ਇੱਥੇ ਤੋਂ ਬਾਈ ਜੀ। ਬਹੁਤ ਵਧੀਆ ਝੋਟੀਆਂ ਨੇ। ਨੀਲੀ ਰਾਵੀ ਉਹਲਾ ਤਾਂ ਵਧੀਆ ਮੋਹਰਾ ਨਸਲ ਦਾ ਝੋਟਾ, ਇਹ ਵੀ ਲੈ ਸਕਦੇ ਹੋ ਤੁਸੀਂ। ਬਾਈ ਕਹਿੰਦਾ ਵੀ ਪੱਚੀ ਕੁ ਤੀਹ ਹਜ਼ਾਰ ਦੇ ਕਰੀਬ ਮੁੱਲ ਰੱਖਿਆ ਬਾਈ ਨੇ, ਤਾਂ ਬਹੁਤ ਚੰਗਾ ਝੋਟਾ ਬਾਈ। ਕਿੰਨੇ ਤੱਕ ਦੇ ਦੂੰਗੇ ਬਾਈ? ਹੈ ਪੈਂਤੀ ਹਜ਼ਾਰ ਤੱਕ ਦੂੰਗੇ ਜੀ।
पैंतीस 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 मांग रहा,
ਬਾਈ ਕਹਿੰਦਾ ਜੀ ਪੈਂਤੀ ਮੰਗ ਰਿਹਾ, ਦੇ ਦਾਂਗੇ ਆਪਾਂ ਥੋੜੀ।
ये तीस हजार तक देना भाई।
ਅੱਛਾ, ਤੀਹ ਹਜ਼ਾਰ ਤੱਕ ਦੇਣਾ। ਬਾਈ ਕਹਿੰਦਾ ਵੀ ਰੱਖਣ ਵਾਲਿਆਂ ਨੂੰ ਦੇ ਦਾਂਗੇ ਅਸੀਂ ਤੀਹ ਹਜ਼ਾਰ ਤੱਕ। ਬਹੁਤ ਹੀ ਟੌਪ ਕੁਆਲਿਟੀ ਦਾ ਝੋਟਾ ਬਾਈ, ਪਿੱਛੋਂ ਚੈੱਕ ਕਰੋ ਮੇਰਾ ਵੀਰ, ਵਧੀਆ ਕੁਆਲਿਟੀ ਦਾ। ਇਹ ਬਹੁਤ ਹੀ ਟੌਪ ਕਲਾਸ ਦੀ ਝੋਟੀ ਤੇ ਬਾਈ ਕੋਲੋਂ ਲਵਾਂਗੇ ਆਪਾਂ ਜਾਣਕਾਰੀ ਥੋੜੀ ਬਾਈ ਝੋਟੀ ਬਾਰੇ। ਬਾਈ ਅੱਗੇ ਨੂੰ ਆ ਜਾਓ ਜੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਹੈ, ਠਾਕ ਹੈ।
ਕਿਹੜਾ ਪਿੰਡ ਹੈ ਵੀਰ ਜੀ?
ਪਿੰਡ ਆਪਣਾ ਮੋਰਿੰਡਾ ਜੀ।
ਅੱਛਾ ਵੀਰੇ, ਕਿੰਨੇ ਕੁ ਤੱਕ ਦੇਣੀ ਝੋਟੀ ਤੁਸੀਂ ਇਹ ਜੀ?
ਹਾਂਜੀ, ਇਹ ਪੰਤਾਲੀ ਦੀ ਦੇ ਦੂੰਗੇ ਜੀ।
ਅੱਛਾ ਜੀ, ਖੀਰੀ ਹੈ ਜੀ ਵੀਰ?
ਹਾਂਜੀ ਹਾਂਜੀ, ਖੀਰੀ ਹੈ ਜੀ।
ਅੱਛਾ, ਬਾਈ ਕਹਿੰਦਾ ਪੰਤਾਲੀ ਹਜ਼ਾਰ ਤੱਕ ਦੇ ਦਾਂਗੇ। ਬਹੁਤ ਵਧੀਆ ਕੱਟੀ ਹੈ, ਜੇ ਕੋਈ ਰੱਖਣ ਦਾ ਸ਼ੌਂਕੀ ਹੈ ਘਰ ਬਾਰ ਤਾਂ ਵਧੀਆ ਹੈ।
ਖੀਰੀ ਹੈ ਜੀ ਮੂੰਹ ਤੇ ਵੀ।
ਅੱਛਾ, ਮੂੰਹ ਤੋਂ ਖੀਰੀ ਹੈ। ਚੈੱਕ ਕਰੋ ਮੇਰਾ ਵੀਰ ਕੁਆਲਿਟੀ। ਕਿੰਨੇ ਕੁ ਟਾਈਮ ਦੀ ਵੀਰ ਇਹ ਅਜੇ?
ਇਹ ਜੀ ਹਲੇ ਆਹ ਪੰਦਰਾਂ ਮਹੀਨਿਆਂ ਦੀ ਹੈ ਜੀ।
ਅੱਛਾ, ਆਪਣੇ ਘਰਾਂ ਵਾਲੀ ਵੀ ਹੈ ਜੀ?
ਹਾਂਜੀ ਹਾਂਜੀ।
ਅੱਛਾ ਬਾਈ, ਬਾਈ ਕਹਿੰਦਾ ਘਰਾਂ ਰੱਖਣ ਵਾਲੀ ਕੱਟੀ ਹੈ ਜੀ, ਘਰਾਂ ਹੀ ਪਾਲੀ ਪਾਲੀ ਹੋਈ ਹੈ। ਜੇ ਕੋਈ ਲੈਣ ਦਾ ਸ਼ੌਂਕੀ ਜ਼ਰੂਰ ਆਵੇ ਬਾਈ। ਚੰਗੀ ਹੈ ਬਾਈ ਦੀ ਇਹ। ਤੇ ਬਾਈ ਮਾੜਾ ਮੋਟਾ ਕਿੰਨਾ ਕੁ ਰੇਟ ਕਹਿੰਦੇ ਸੀਗੇ?
ਪੰਤਾਲੀ ਦੀ ਦੇ ਦੂੰਗੇ ਜੀ।
ਅੱਛਾ, ਮਾੜਾ ਮੋਟਾ ਜਾਇਜ਼ ਹੋ ਜੂ, ਕੋਈ ਘਟਾ ਲਓ ਮਾੜਾ ਮੋਟਾ।
ਹਜ਼ਾਰ ਘਟਾ ਲੂੰਗੇ ਜੀ ਹੋਰ।
ਠੀਕ ਹੈ, ਬਾਈ ਕਹਿੰਦਾ ਮਾੜਾ ਮੋਟਾ ਹੋ ਜੂਗਾ ਮਾਣਾ ਤੇਰਾ, ਰੱਖਣ ਵਾਲੇ ਨੂੰ ਦੇਣੀ ਹੈ। ਚੈੱਕ ਕਰੋ ਬਾਈ, ਵਧੀਆ ਝੋਟੀ ਹੈ ਬਾਈ ਕੋਲ। ਤੇ ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਜਾਨਵਰ ਇੱਥੇ ਜੀ। ਤੇ ਇਹ ਵੀ ਵਧੀਆ ਚੰਗੀ ਨਸਲ ਦੀ ਹੈ ਕੱਟੀ। ਲੱਗ ਰਹੀ ਹੈ ਬਾਈ ਬੋਲੀ। ਤੇ ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਜੀ ਕੁਰਾਲੀ ਮੰਡੀ। ਤੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਜਰੂਰ ਜੀ। ਤੇ ਆਪਾਂ ਇਹੀ ਅਪਡੇਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜੀ। ਤੇ ਧੰਨਵਾਦ ਵੀ ਤੁਹਾਡਾ ਜੋ ਚੈਨਲ ਨੂੰ ਦੇਖ ਰਹੇ ਹੋ, ਆਪਣੇ ਨੂੰ ਪਿਆਰ ਦੇ ਰਹੇ ਹੋ ਇੰਨਾ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰੇ ਵੀਰਾਂ ਨੂੰ ਜੀ, ਭੈਣਾਂ ਨੂੰ ਜੀ। ਬਹੁਤ ਹੀ ਟੌਪ ਕਲਾਸ ਦਾ ਕੱਟਾ ਬਾਈ।
कम कर ले आजा।
ਕਿੰਨਾ ਮੁੱਲ ਰੱਖਿਆ ਵੀਰ ਇਹਦਾ ਜੀ?
इधर तीस हजार।
ਵੀਹ ਹਜ਼ਾਰ ਜੀ। ਬਾਈ ਬਹੁਤ ਜਾਇਜ਼ ਰੇਟ ਰੱਖਿਆ ਬਾਈ ਨੇ, ਵੀਹ ਹਜ਼ਾਰ ਦਾ ਸਿਰਫ। ਬਹੁਤ ਹੀ ਟੌਪ ਕਲਾਸ ਦੀ।
नहीं भाई, नहीं ओ नहीं यार भाई, नहीं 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 होने की, ओ नहीं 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 ओ नहीं वीरे, नहीं यार, नहीं होने की यार। अरे नहीं मार सकता।
ਮੰਡੀ ਤੇਰੀ ਸਾਰੀ।
<laughs>
भाई नहीं होने की, भाई नहीं होने।
और एक्टिंग करा
ले ले भाई, अरे पकड़ रखा मैं, कोई पानी भागना क्या? नहीं होने।
अरे खुश हो गई वरना फिर।
भाई नहीं, नहीं भाई नहीं। क्या तेरा प्रधान है? अरे मैं क्यों हाथ तोड़ रहा? ले हाथ मारा क्या होगा? दवा बच जाएंगे क्या?
तो दे तेरी वीडियो बन।
ਕਿੰਨੇ ਲਾ ਰਿਹਾ ਬਾਈ? ਬਾਈ ਕਿੰਨੇ ਦੇ ਰਿਹਾ?
ਕਿਤੇ ਦੇ ਦੇ ਦਿੰਦੇ ਆਪਾਂ ਬਈ ਅਠਾਈ ਹਜ਼ਾਰ।
ਅੱਛਾ, ਅਠਾਈ ਹਜ਼ਾਰ ਹੈ। ਮੰਨ ਹੀ ਰਿਹਾ ਬਾਈ।
ਮੰਨ ਜਾਊਗਾ, ਮੰਨ ਜਾਊਗਾ। ਕਿਹੜਾ ਕਿਹੜਾ ਚੈਨਲ ਹੈ ਵੀਰੇ?
ਜੋਤ ਡੇਅਰੀ ਫਾਰਮਿੰਗ।
ਜੂਤ।
ਹਾਂ, ਜੋਤ।
ਮੰਨ ਜਾਏਗਾ ਆਪਣਾ ਯਾਰ ਮਿੱਤਰ ਬੰਦਾ।
नहीं होने यार, दुखी ना हो। अरे यार दुखी ना हो।
ਮੰਨਿਆ ਨਹੀਂ ਬਾਈ ਵੀਰ, ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਵੀਰ, ਤੇ ਐਦਾਂ ਦੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ ਬਾਈ ਤੁਹਾਡੇ ਕੋਲ। ਤੇ ਪਸ਼ੂ ਆ ਰਹੇ ਨੇ ਇੱਥੇ, ਚੈੱਕ ਕਰੋ ਮੇਰਾ ਵੀਰ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਵੀਰ, ਆਪਾਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ।